ਫਿਰੋਹੀਪੁਰ ਪੁਲਿਸ ਵੱਲੋਂ 10 ਕਰੋੜ ਰੁਪਏ ਮੁੱਲ ਦੀ 2 ਕਿਲੋ 42 ਗ੍ਰਾਮ ਹੈਰਵਨ ਦੀ ਨਾਲ ਇੱਕ ਨਸ਼ਾ ਤਕਸਰ ਨੂੰ ਕੀਤਾ ਕਾਬੂ ਮਖੂ ਪੁਲਿਸ ਨੇ ਨਾਕਾਬੰਦੀ ਦੌਰਾਨ આરોપી ਨੂੰ ਕੀਤਾ ਗ੍ਰਿਫਤਾਰ ਅਮਰਸਰ ਤੋਂ ਹੈਰਵਨ ਦੀ ਸਪਲਾਈ ਲੈ ਕੇ ਆ ਰਿਹਾ ਸੀ ਤਾਂ ਫੜਿਆ ਗਿਆ ਨਸ਼ਾ ਤਕਸਰ ਪਹਿਲਾਂ ਵੀ ਕਈ ਵਾਰ ਹੈਰਵਨ ਦੀ ਖੇਪ ਲਿਆ ਕੇ ਫਿਰੋਹੀਪੁਰ ਜ਼ਿਲ੍ਹੇ ਵਿੱਚ ਵੇਚ ਚੁੱਕਿਆ ਤੇ ਫੜਿਆ ਗਿਆ ਨਸ਼ਾ ਤਖਸਰ ਪਾਕਿਸਤਾਨ ਤੋਂ ਬਗਵਾਈ ਗਈ ਸੀ ਹਰਵਣ ਦੀ ਇਹ ਖੇਪ ਯੁੱਧ ਨਸ਼ਾ ਦੇ ਵਿਰੁੱਧ ਮੁਹਿੰਮ ਤਹਿਤ ਇੱਕ ਵੱਡੀ ਸਫਲਤਾ ਹਾਸਲ ਲੱਗੀ ਹੈ ਫਿਰੋਜ਼ਪੁਰ ਪੁਲਿਸ ਨੇ ਇੱਕ ਨਸ਼ਾ ਤਖਸਰ ਨੂੰ ਗ੍ਰਿਫਤਾਰ ਕਰਕੇ ਉਸpassੋਂ 10 ਕਰੋੜ ਰੁਪਏ ਮੁੱਲ ਦੀ 2 ਕਿਲੋ 42 ਗ੍ਰਾਮ ਹਰਵਣ ਬ੍ਰਾਹਮੜ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਨੇ ਦੱਸਿਆ ਕਿ ਮਾਖੂ ਪੁਲਿਸ ਵੱਲੋਂ ਨਕਾਬੰਦੀ ਕੀਤੀ ਹੋਈ ਸੀ ਇਸ ਦੌਰਾਨ ਇੱਕ ਵਿਅਕਤੀ ਆਉਂਦਾ ਦਿਖਾਈ ਦਿੱਤਾ ਉਸ ਨੂੰ ਰੋਕਿਆ ਗਿਆ ਤਾਂ ਤਲਾਸ਼ੀ ਦੌਰਾਨ ਉਸ ਪਾਸੋਂ 4 ਪੈਕੇਟ ਹੈਰਵਨ ਦੇ ਬਰਾਮਦ ਹੋਏ ਜਿਨ੍ਹਾਂ ਵਿੱਚ 10 ਕਰੋੜ ਰੁਪਏ ਮੁੱਲ ਦੀ 2 ਕਿਲੋ 42 ਗ੍ਰਾਮ ਹੈਰਵਨ ਰੱਖੀ ਹੋਈ ਸੀ ਔਰੋਪੀ ਦੀ ਪਛਾਣ ਵਿਜੇ ਸਿੰਘ ਪੁੱਤਰ ਜੰਮੂ ਸਿੰਘ ਪਿੰਡ ਜਲਾਲਵਾਲਾ ਜ਼ਿਲ੍ਹਾ ਫਰੋਜ਼ਪੁਰ ਥਾਣਾ ਸਦਰ ਵਜੋਂ ਹੋਈ ਹੈ ਜੋ ਕਿ ਨਾਈ ਦਾ ਕੰਮ ਕਰਦਾ ਸੀ ਅਤੇ ਜਾਂਚ ਦੌਰਾਨ ਪੁਲਿਸ ਹੋਰ ਵੀ ਕਈ ਖੁਲਾਸੇ ਹੋਏ ਹਨ ਕਿ ਇਹ ਹੈਰਵਨ ਭਾਰਤ ਵਿੱਚ ਬੈਠੇ ਕਿਹੜੇ-ਕਿਹੜੇ ਨਸ਼ਾ ਤਖਸਰਾ ਪਾਕਿਸਤਾਨ ਤੋਂ ਹੈਰਵਨ ਮਗਵਾ ਕੇ ਅੱਗੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਸਪਲਾਈ ਕਰਦੇ ਸਨ ਅਤੇ ਉਹਨਾਂ ਦੇ ਨੈਟਵਰਕ ਨੂੰ ਵੀ ਪੁਲਿਸ ਜਲਦ ਹੀ ਖਤਮ ਕਰਨ ਦਾ ਦਾਵਾ ਕਰ ਰਹੀ ਹੈ ਹੋਣਦਾ ਹੈ ਬਚੇ ਰਹਿ ਜਾਂਦਾ ਹੈ ਕਿੰਨੇ ਦੋਸ਼ੀ ਪੜੇ ਹੈਗੇ ਕਿੰਨੀ ਪੜੀ ਔਰ ਕਿੱਥੋਂ ਪੜੀ ਅੱਜ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮਾਨਯੋਗ ਸੀਐਮ ਸਾਹਿਬ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਮਹਿੰਮ ਚਲਾਈ ਜਾ ਰਹੀ ਹੈ ਇਸ ਦੇ ਵਿੱਚ ਸਾਨੂੰ ਫਰੋਜ਼ਪੁਰ ਪੁਲਿਸ ਨੂੰ ਬੜੀ ਵਧੀਆ ਸਫਲਤਾ ਹਾਸਲ ਹੋਈ ਜਦੋਂ ਸਾਡੇ ਡੀਐਸਪੀ ਜੀਰਾ ਦੀ ਸੁਪਰਵੀਜ਼ਨ ਦੇ ਵਿੱਚ ਡੀਐਸ ਐਸਐਚਓ ਮਖੂਬ ਵੱਲੋਂ ਤੇ ਉਹਨਾਂ ਦੀ ਸਾਰੀ ਟੀਮ ਜਿਹੜੇ ਮੇਰੇ ਨਾਲ ਖੜੇ ਆ ਇਹਨਾਂ ਵੱਲੋਂ ਇੱਕ ਬਹੁਤ ਹੀ ਵਧੀਆ ਰਿਕਵਰੀ ਕਰਦੇ ਹੋਏ 2 ਕਿਲੋ 42 ਗ੍ਰਾਮ ਜਿਹੜੀ ਹੈਰਨ ਦੀ ਰਿਕਵਰੀ ਕਰਦੇ ਹੋਏ ਇੱਕ ਦੋਸ਼ੀ ਜਿਹੜਾ ਵਿਜੇ ਸਿੰਘ ਉਮਰ ਕਰੀਬ 21 ਸਾਲ ਪੁੱਤਰ ਜੰਮੂ ਸਿੰਘ ਵਾਸੀ ਜਲਾਲਵਾਲਾ थाना सदर ਫਿਰੋਜ਼ਪੁਰ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਤੇ ਇੱਥੇ ਦੱਸਣਯੋਗ ਹੈ ਵੀ ਇਹ ਆਪਣੇ ਕੁਝ ਜਿਹੜੇ ਸਪਲਾਈਅਰ ਸਾਥੀ ਇਹਦੇ ਨਾਲ ਦੇ ਉਸ ਤੋਂ ਇਹ 6 ਟਨ ਰੋਡ ਅੰਮ੍ਰਿਤਸਰ ਤੋਂ ਇਸ ਨੇ ਇਹ ਹੈਰਨ ਦੀ ਸਪਲਾਈ ਲਈ ਤੇ ਅੱਗੇ ਵੇਚਣ ਜਾ ਰਿਹਾ ਸੀ ਤੇ ਜਿਸ ਨੂੰ ਕੇ ਇਨਫੋਰਮੇਸ਼ਨ ਮਿਲਨ ਤੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਕਰਦੇ ਹੋਏ ਇਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਜੋ ਜਿਸ ਨੂੰ ਟੀ ਪੁਆਇੰਟ ਪਿੰਡ ਮੁਹੰਮਦ ਸ਼ਾਹ ਵਾਲਾ ਲਿੰਕ ਰੋਡ ਡੇਬਾ ਵਾਲਾ ਉਥੇ ਇਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ ਸਰ ਕਿੱਥੋਂ ਲੈ ਕੇ ਆਇਆ ਹੈਗਾ ਸੀ ਉਹਨਾਂ ਨੇ ਅੱਗੇ ਕਿੱਥੇ ਦੇਣੀ ਹੈਗੀ ਸੀ 6ਟਾ ਰੋਡ ਤੋਂ ਅੰਮ੍ਰਿਤਸਰ ਤੋਂ ਲੈ ਕੇ ਆਇਆ ਸੀ ਜੀ ਆਪਦੇ ਕਿਸੇ ਸਪਲਾਇਰ ਡਰਗ ਸਪਲਾਇਰ ਸਾਥੀ ਤੋਂ ਤੇ ਇਸ ਨੇ ਇੱਥੇ ਹੀ ਆਪਣੇ ਇਲਾਕੇ ਦੇ ਵਿੱਚ ਇਸ ਨੂੰ ਵੇਚਣਾ ਸੀ ਸਰ ਕਿੰਨੇ ਸਾਲਾਂ ਦੀ ਉਮਰ ਹੈਗੀ ਹੈ ਪਹਿਲਾਂ ਵੀ ਕੋਈ ਮੁਕਤਮੇ ਇਹਦੇ ਤੇ ਦਰਜ ਹੈ ਇੱਕ 32 21 ਸਾਲ ਦਾ ਇਹ ਬੰਦਾ ਹੈ ਜੀ ਜਿਹੜਾ ਸਮਗਲਰ ਹੈ ਤੇ ਇਹ ਪਹਿਲਾਂ ਇਸ ਤੇ ਕੋਈ ਪਰਚਾ ਨਹੀਂ ਹੈ ਪਰ ਇਹਦੀ ਪੁਛਗਿਛ ਤੋਂ ਸਾਹਮਣੇ ਆਏ ਨੇ ਪਹਿਲਾਂ ਵੀ ਕਈ ਵਾਰ ਇਹ ਜਿਹੜੀ ਉਹਦੀ ਸਪਲਾਈ ਕੀਤੀ ਹੈ ਹਰਨ ਲਿਆ ਕੇ ਵੇਚੀ ਹੈ ਇਹ ਸਰ ਪਾਕਿਸਤਾਨ ਤੋਂ ਵੱਲੋਂ ਹੀ ਆਈ ਹੈ ਇਹ ਬਿਲਕੁਲ ਜੀ ਹੈ ਤਾਂ ਪਾਕਿਸਤਾਨ ਵਾਲੀ ਉਹੀ ਇਹਦੇ ਵਿੱਚ ਜਿਹੜਾ ਨਾਲ ਇਹਦਾ ਸਬਾਨ ਹੈ ਜਿਸ ਦੇ ਵਿੱਚ ਸੀਗੀ ਉਥੋਂ ਕਲੀਅਰ ਹੁੰਦਾ ਵੀ ਹੈ ਤਾਂ ਪਾਕਿਸਤਾਨ ਤੋਂ ਹੀ ਹੈ ਬਟ ਇਸ ਦੇ ਵੱਲੋਂ ਡਾਇਰੈਕਟ ਲਿੰਕ ਨਹੀਂ ਜਿਹੜਾ ਇਸ ਤੋਂ ਬੈਕਵਰਡ ਲਿੰਕ ਦੇ ਵਿੱਚ ਜਿੱਥੋਂ ਲੈ ਕੇ ਆਇਆ ਹੋਰ ਸਾਨੂੰ ਇਨਫੋਰਮੇਸ਼ਨ ਆ ਗਈ ਹੈ ਪੁੱਛ ਕੇ ਇਸ ਤੋਂ ਅਸੀਂ ਉਹਨਣਾ ਫੜਾਂਗੇ ਤੇ ਇਹਦੇ ਪਿੱਛੇ ਤੱਕ ਜਾਵਾਂਗੇ ਸਰ ਇਹਨੇ ਐਡੀ ਵੱਡੀ ਖੇਪ ਹੈ ਸਰ ਇਹਦੇ ਨਾਲ ਹੋਰ ਵੀ ਕੋਈ ਨਾਲ ਤਾਰ ਜੁੜਦੀ ਹੈ ਕਿਸੇ ਚੀਜ਼ ਦੀ ਜਾਂ ਲੋਕ ਬਿਲਕੁਲ ਜੀ ਜੀ ਅਸੀਂ ਪੁੱਛ ਕੇ ਇਸ ਦੌਰਾਨ ਜਿਹੜੇ ਸਾਨੂੰ ਦੋ ਤਿੰਨ ਨਾਂ ਸਾਹਮਣੇ ਆਏ ਆ ਉਨ੍ਹਾਂ ਤੇ ਸਾਡੇ ਟੀਮਸ ਬਣਾਈਆਂ ਹੈ ਟੀਮਸ ਉਨ੍ਹਾਂ ਤੇ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਫੜਾਂਗੇ ਉਹਨਾਂ ਤੋਂ ਵੀ ਰਿਕਵਰੀਆਂ ਹੁੰਦੀ ਸਭਾ ਸਰ ਨਸ਼ਾ ਤਸਕਰ ਨੌਜਵਾਨਾਂ ਨੂੰ ਟਾਰਗੇਟ ਬਣਾ ਰਹੇ ਆ ਆਪਣਾ ਨੌਜਵਾਨਾਂ ਨੂੰ ਇਸ ਦੇ ਵਿੱਚ ਇਨਵੋਲ ਕਰ ਲਏ ਜਿੰਨੇ ਕਿਸੇ ਦੇਖ ਲਈਏ ਸਾਰੇ 21 22 23 ਸਾਲ ਦੇ ਨੌਜਵਾਨ ਜਿਹੜੇ ਆ ਉਹ ਹੈਗੇ ਆ ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ ਉਹ ਨੌਜਵਾਨਾਂ ਨੂੰ ਕਿ ਇਸਰਾ ਨਹੀਂ ਪਹਿਣਾ ਚਾਹੀਦਾ ਹੈਗਾ ਬਿਲਕੁਲ ਜੀ ਇਹ ਸਭ ਤੋਂ ਸੌਖਾ ਹੈ ਜੇ ਕਿਸੇ ਨੌਜਵਾਨ ਨੂੰ ਕਰਾਹੇ ਪਾਉਣਾ ਕਿਉਂਕਿ ਉਹਨਾਂ ਨੂੰ ਤੁਸੀਂ ਇਹਨਾਂ ਨੂੰ ਦੱਸ ਸਕਦੇ ਹੋ ਉਹਨਾਂ ਨੂੰ ਪਰਮਾ ਸਕਦੇ ਹੋ ਪੈਸਾ ਦਿਖਾ ਕੇ ਸਬਜ਼ ਬਾਜ਼ ਦਿਖਾ ਕੇ ਉਹਨਾਂ ਨੂੰ ਭਰਮਾਇਆ ਜਾ ਸਕਦਾ ਹੈ ਤੇ ਪਰ ਮੈਂ ਇਹੀ ਕਹੂੰਗਾ ਮਾਪੇ ਉਹਨਾਂ ਦੇ ਭੈਣ ਭਰਾ ਵੀ ਆਪਣੇ ਬੱਚਿਆਂ ਦਾ ਇਹਨਾਂ ਦਾ ਧਿਆਨ ਰੱਖੋ ਇਹਨਾਂ ਨੂੰ ਸਹੀ ਸੇਧ ਦਿਓ ਇਹਨਾਂ ਨੂੰ ਦੱਸਦੇ ਰਹੋ ਵੀ ਇਹ ਇੱਕ ਮਾੜਾ ਕੰਮ ਹੈ ਜਿਸ ਦਾ ਨਤੀਜਾ ਵੀ ਮਾੜਾ ਹੀ ਆਉਂਦਾ ਤੇ ਅਸੀਂ ਜੇਲਾ ਹੀ ਕਟਣੀਆਂ ਪੈਂਦੀ ਹੈ ਜਾਂ ਇਸ ਦਾ ਨਤੀਜਾ ਮੌਤ ਹੈ ਜੇ ਨਸ਼ਾ ਕਰਨ ਲੱਗ ਪੈਂਦੇ ਜਾਂ ਨਸ਼ਾ ਵੇਚਦੇ ਆ ਇਹ ਮੌਤ ਦੇ ਸਦਾਗਰ ਨਾਮ ਬੰਨਣ ਤੇ ਆਪਣੇ ਕੁਰਾਹੇ ਨਾਮ ਪੜਨ ਤੇ ਇੱਕ ਸਹੀ ਕੰਮ ਕਰਦੇ ਹੋਏ ਇੱਕ ਸਹੀ ਜੀਵਨ ਬਤੀਤ ਕਰਨ ਜਿਸ ਦੇ ਨਾਲ ਆਪਾਂ ਸਾਰੇ ਇਹ ਵੀ ਤੇ ਆਪਾਂ ਸਾਰੇ ਬਾਕੀ ਖੁਸ਼हाल ਹੋ। ਥੈਂਕ ਯੂ ਸਰ।